आगे आएगी, हमारा देश आ जाएगा और एकता अखंडता पूरी बरकरार रहेगी। इन्हीं बातों से आपका अपना साथ दूंगा और आपको एक बार फिर मैं अपील करूंगा कि अपने आप को पहचानो, अपने आप को पहचानो। भारत माता की, भारत माता की। ਤੁਹਾਡੇ ਕਰਕੇ ਜਿਹਨੇ ਪਹਿਚਾਨ ਮਾਂ-ਬਾਪ ਦੀ ਹੋਏਗੀ ਨਾ, ਉਹ ਦਿਨ ਮਾਂ-ਬਾਪ ਵਾਸਤੇ ਸਭ ਤੋਂ ਇੰਪੋਰਟੈਂਟ ਹੋਏਗਾ। ਜਿਹੜੇ ਮਾਂ-ਬਾਪ ਦੇ ਨਾਮ ਤੇ ਕਿਹਾ ਜਾਊਗਾ ਕਿ ਦੇਖੋ ਬੇਟਾ, क्या नाम है आपका? हाँ, प्राची कुमारी। कि देखो प्राची कुमारी के पापा।
ਕਰੀ ਜਾਓ, ਕਰੀ ਜਾਓ ਜੀ।
ਅੱਜ ਦੇ ਦਿਨ ਦੇ ਵਿੱਚ ਤੁਸੀਂ ਕੀ ਬੱਚਿਆਂ ਨੂੰ ਮੈਸੇਜ ਦੇਣਾ ਚਾਹੋਗੇ, ਕੀ ਪ੍ਰੇਰਨਾ ਉਹਨਾਂ ਨੂੰ ਦੇਣਾ ਚਾਹੋਗੇ ਕਿ ਜਿਹੜੀ ਅੱਜ ਦੀ ਜਿਹੜੀ ਯੂਥ ਆ ਇੱਕ ਗਲਤ ਪਾਸੇ ਤੁਰ ਪਈ ਆ, ਪਰ ਤੁਸੀਂ ਅੱਜ ਜਿਹੜਾ ਇੱਕ ਆ ਪ੍ਰੋਗਰਾਮ ਕਰਵਾਇਆ, ਭਾਜਪਾ ਵਾਲਿਆਂ ਨੇ ਪ੍ਰੋਗਰਾਮ ਕਰਵਾਇਆ, ਮਨਮੀਤ ਵਿੱਕੀ ਜੀ ਉਹਨਾਂ ਨੇ ਮੈਰਾਥਨ ਦੌੜ ਕਰਵਾਈ ਆ, ਅੱਜ ਦੇ ਸ਼ੁਭ ਦਿਹਾੜੇ ਤੇ ਅੱਜ ਉਹਨਾਂ ਦੀ ਯਾਦ ਨੂੰ ਲੈ ਕੇ ਕੀ ਤੁਸੀਂ ਮੈਸੇਜ ਅੱਜ ਦੀ ਯੂਥ ਨੂੰ ਦੇਣਾ ਚਾਹੋਗੇ?
ਸਰਦਾਰ ਵੱਲਭ ਭਾਈ ਪਟੇਲ ਲੋਹ ਪੁਰਸ਼ ਦੇ ਨਾਮ ਤੋਂ ਜਾਣੇ ਜਾਂਦੇ ਨੇ। ਡਿਸਪਲਿਨ ਔਰ ਸੰਸਕਾਰਿਕ ਲਾਈਫ ਉਹਨਾਂ ਨੇ ਹਿੰਦੁਸਤਾਨ ਵਾਸਤੇ ਜੀ 560 ਰਿਆਸਤਾਂ ਨੂੰ ਇਕੱਠੇ ਕਰਕੇ ਏਕਤਾ ਦਾ ਸਬੂਤ ਦਿੱਤਾ। ਮੈਂ ਆਪਣੀ ਸਪੀਚ ਪਹਿਲਾਂ ਵੀ ਕਿਹਾ ਕਿ ਸਾਡੇ ਦੇਸ਼ ਨੂੰ ਐਸੇ ਨੌਜਵਾਨ ਪੀੜ੍ਹੀ ਦੀ ਬਹੁਤ ਲੋੜ ਹੈਗੀ ਹੈ। ਜੇ ਨੌਜਵਾਨ ਪੀੜ੍ਹੀ ਇੱਕ ਏਕਤਾ ਦੇ ਮਾਲਾ 'ਚ ਜੁੜ ਗਈ ਔਰ ਆਪਣੇ ਆਪਣੀ ਸੰਸਕਾਰਿਕ ਜ਼ਿੰਦਗੀ ਨੂੰ ਜੀਣ ਲੱਗ ਪਏ ਔਰ ਡਿਸਪਲਿਨ ਲਾਈਫ 'ਚ ਜੀਣ ਲੱਗ ਪਏ, ਤਾਂ ਮੇਰਾ ਖਿਆਲ ਆ ਸਾਡਾ ਦੇਸ਼, ਸਾਡਾ ਸਮਾਜ ਬਹੁਤ ਬਹੁਤ ਜ਼ਿਆਦਾ ਤਰੱਕੀ ਕਰੇਗਾ। ਮੇਰਾ ਸਾਰੇ ਬੱਚਿਆਂ ਨੂੰ ਇੱਕੋ ਮੈਸੇਜ ਸੀ ਕਿ ਉਹ ਕੰਮ ਕਰਨਾ ਜਿਹੜਾ ਅਸੀਂ ਮਾਂ-ਬਾਪ ਦੇ ਸਾਹਮਣੇ ਬੈਠ ਕੇ ਕਰ ਸਕਦੇ ਹਾਂ। ਐਦਾਂ ਦਾ ਕੰਮ ਕੋਈ ਨਹੀਂ ਕਰਨਾ ਜਿਹੜਾ ਕਿ ਮਾਂ-ਬਾਪ ਦੇ ਮੂਹਰੇ ਅਸੀਂ ਨਾ ਕਰ ਸਕੀਏ।
ਜਿਹੜਾ ਵੀ ਕੰਮ ਅਸੀਂ ਛੁਪ ਕੇ ਵੀ ਕਰਦੇ ਹਾਂ, ਕੋਈ ਇਹ ਲੱਗਦਾ ਕਿ ਸਾਨੂੰ ਕੋਈ ਨਹੀਂ ਦੇਖਦਾ, ਉੱਥੇ ਸਾਡਾ ਰੱਬ ਦੇਖਦਾ ਹੁੰਦਾ ਸਾਨੂੰ। ਇਸ ਕਰਕੇ ਬੱਚਿਆਂ ਨੂੰ ਮੇਰੀ ਅੱਜ ਇਹੀ ਸਿੱਖਿਆ ਸੀ ਕਿ ਤੁਸੀਂ ਬੱਚਿਓ ਆਪਣੀ ਜ਼ਿੰਦਗੀ ਨੂੰ ਇੱਦਾਂ ਜੀਓ ਕਿ ਤੁਹਾਡੇ ਮਾਂ-ਬਾਪ ਦਾ ਨਾਮ ਰੌਸ਼ਨ ਹੋਵੇ। ਅੱਜ ਬੱਚਿਆਂ ਦੀ ਪਹਿਚਾਣ ਜਾਂ ਤਾਂ ਉਹਨਾਂ ਦੇ ਸਕੂਲ ਤੋਂ ਹੁੰਦੀ ਹੈ ਜਾਂ ਉਹਨਾਂ ਦੇ ਮਾਂ-ਬਾਪ ਤੋਂ ਹੁੰਦੀ ਹੈ, ਹੋਰ ਤਾਂ ਬੱਚੇ ਦੀ ਕੋਈ ਪਹਿਚਾਣ ਹੀ ਨਹੀਂ ਹੁੰਦੀ। ਜਿਹੜੇ ਮਾਂ-ਬਾਪ ਦੀ ਪਹਿਚਾਣ ਬੱਚੇ ਕਰਕੇ ਹੋਣ ਲੱਗ ਪਈ ਤਾਂ ਮੇਰਾ ਖਿਆਲ ਜ਼ਿੰਦਗੀ ਦਾ ਸਭ ਤੋਂ ਕੀਮਤੀ ਦਿਨ ਮਾਂ-ਬਾਪ ਵਾਸਤੇ ਵੀ ਆ, ਬੱਚਿਆਂ ਵਾਸਤੇ ਵੀ। ਤਾਂ ਬੱਚੇ ਅੱਜ ਜਿੰਨੇ ਵੀ ਹੈਗੇ ਆ, ਮੇਰੀ ਗੱਲ ਨੂੰ ਇਹਨਾਂ ਨੇ ਬਹੁਤ ਧਿਆਨ ਨਾਲ ਸੁਣਿਆ ਔਰ ਮੈਨੂੰ ਲੱਗਦਾ ਕਿ ਬੱਚੇ ਆਪਣੇ ਮਾਂ-ਬਾਪ ਦਾ ਨਾਮ ਰੌਸ਼ਨ ਕਰਨ ਵਾਸਤੇ ਜੋ ਵੀ ਕੰਮ ਕਰਨਗੇ, ਅੱਛਾ ਕਰਨਗੇ। ਕੋਈ ਵੀ ਬੱਚਾ ਆਪਾਂ ਆਪਣੇ ਮਾਂ-ਬਾਪ, ਜੇ ਬੱਚੇ ਨੂੰ ਪੁੱਛਣ ਤੂੰ ਕਿਹਨੂੰ ਪਿਆਰ ਕਰਦਾ, ਇੱਕੋ ਵਰਡ ਹੋਏਗਾ, ਮਾਂ-ਬਾਪ ਨੂੰ। ਤਾਂ ਜਿਹੜੇ ਉਹ ਮਾਂ-ਬਾਪ ਨੂੰ ਪਿਆਰ ਕਰਦੇ ਆ ਤਾਂ ਉਹਨਾਂ ਸਾਹਮਣੇ ਜੋ ਵੀ ਕੰਮ ਕਰਨਗੇ ਅੱਛੇ ਕਰਨਗੇ, ਉਹ ਦੇਸ਼ ਵਾਸਤੇ ਆਪੇ ਅੱਛੇ ਹੋ ਗਏ। ਬਹੁਤ ਬਹੁਤ ਮਿਹਰਬਾਨੀ ਟੌਪ ਨਿਊਜ਼ ਦੀ।
Thank you.
ਅੱਜ ਅਸੀਂ ਖੜੇ ਹਾਂ ਜੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਖੇਡ ਸਟੇਡੀਅਮ ਸਾਡੇ ਦਿੱਲੀ ਦੇ ਵਿੱਚ ਹੈ, ਭੋਗਪੁਰ ਚ ਪੈਂਦਾ, ਦਿੱਲੀ ਜ਼ਿਲ੍ਹਾ ਜਲੰਧਰ ਚ। ਆਪਾਂ ਅੱਜ ਇਸ ਵਿਸ਼ੇ ਤੇ ਆਏ ਹਾਂ ਜੋ ਪਟੇਲ ਸਾਹਿਬ, ਉਹਨਾਂ ਦਾ ਅੱਜ ਜਨਮ ਦਿਨ ਹੈ। ਬੜੀ ਵੱਡੀ ਗੱਲ ਹੈ, ਪਟੇਲ ਸਾਹਿਬ ਦੀ ਮਿਨਿਸਟਰ ਵੀ ਰਹੇ ਸਾਡੇ। ਤੇ ਉਸ ਸੰਬੰਧ ਵਿੱਚ ਅੱਜ ਜੋ ਪੰਜਾਬ ਦੇ ਪ੍ਰਧਾਨ ਆ ਰਕੇਸ਼ ਬੱਗਾ ਜੀ, ਰਕੇਸ਼ ਬਾਗਾ ਜੀ ਆ, ਉਹ ਉਹਨਾਂ ਨਾਲ ਆਪਾਂ ਗੱਲ ਕਰਦੇ ਇਸ ਸੰਬੰਧ 'ਚ। ਹੋਰ ਵੀ ਪੂਰੀ ਟੀਮ ਆਈ ਵਿੱਕੀ ਜੀ ਦੇ ਨਾਲ, ਜੋ ਮਨਮੀਤ ਸਿੰਘ ਵਿੱਕੀ ਜੀ ਸਾਡੇ ਭੋਗਪੁਰ ਤੋਂ ਜ਼ਿਲ੍ਹਾ ਪ੍ਰਧਾਨ ਆ। ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਉਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਆ। ਆਓ ਗੱਲ ਕਰੀਏ ਰਕੇਸ਼ ਬਾਗਾ ਜੀ ਨਾਲ। ਹਾਂਜੀ ਸਰ।
ਅੱਜ ਪੂਰੇ ਦੇਸ਼ ਵਿੱਚ ਵੱਲਭ ਭਾਈ ਪਟੇਲ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ। ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਬੱਚਿਆਂ ਦੀਆਂ ਦੌੜਾਂ ਕਰਾਈਆਂ ਜਾ ਰਹੀਆਂ, ਜਿਹਦੇ ਵਿੱਚ ਇਹੀ ਆ ਵੀ ਰਨ ਫॉर ਯੂਨਿਟੀ, ਤੇ ਅਸੀਂ ਇੱਕ ਹਾਂ। ਜਿਸ ਤਰ੍ਹਾਂ ਉਹਨਾਂ ਨੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੇਸ਼ ਨੂੰ ਇੱਕ ਕੀਤਾ, ਬਹੁਤ ਸਾਰੇ ਸੂਬੇ ਜਿਹੜੇ ਸਾਡੇ ਨਾਲ ਅਟੈਚ ਹੀ ਨਹੀਂ ਹੋਣੇ ਸੀ ਜੇ ਵੱਲਭ ਭਾਈ ਪਟੇਲ ਜੀ ਨਾ ਹੁੰਦੇ। ਕਿਸ ਤਰ੍ਹਾਂ ਉਹਨਾਂ ਨੇ ਛੋਟੀਆਂ ਛੋਟੀਆਂ ਰਿਆਸਤਾਂ ਨੂੰ ਨਾਲ ਰਲਾਇਆ, ਖਾਸ ਕਰਕੇ ਜੰਮੂ ਕਸ਼ਮੀਰ ਨੂੰ।
ਠੀਕ।
ਇਹ ਉਹਨਾਂ ਦੀ ਬਹੁਤ ਵੱਡੀ ਦੇਣ ਆ। ਭਾਰਤ ਰਤਨ ਪਟੇਲ ਜੀ, ਅੱਜ ਉਹਨਾਂ ਨੂੰ ਯਾਦ ਕਰਕੇ ਅਸੀਂ ਦੇਸ਼ ਨੂੰ ਜਿਸ ਤਰ੍ਹਾਂ ਇਕੱਠਾ ਦੇਖਦੇ ਹਾਂ, ਹੱਲੇ ਅਖੰਡ ਭਾਰਤ ਉਹ ਹੋਰ ਵੱਡਾ ਚਾਹੁੰਦੇ ਸੀ, ਵੀ ਚਾਹੁੰਦੇ ਸੀ ਵੀ ਦੇਸ਼ ਸਾਡਾ ਹੋਰ ਵੱਡਾ ਹੋਵੇ, ਪਰੰਤੂ ਜਿੰਨਾ ਵੀ ਉਹ ਕਰ ਸਕੇ ਉਹਨਾਂ ਨੇ ਕੀਤਾ। ਤੇ ਇਹਦੇ ਕਾਰਨ ਅੱਜ ਬੱਚਿਆਂ ਨੂੰ ਇਹੋ ਜਿਹੀ ਸ਼ਖਸੀਅਤ ਦਾ ਜਨਮ ਦਿਨ ਮਨਾਉਣ ਵਾਸਤੇ ਪ੍ਰੇਰਿਤ ਕਰਨਾ ਚਾਹੀਦਾ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ, ਜਿਨ੍ਹਾਂ ਨੇ ਉਹਨਾਂ ਦਾ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਸਟੈਚੂ ਵੀ ਬਣਾਇਆ, ਤੇ ਕਦੀ ਤੁਸੀਂ ਜਾ ਕੇ ਦੇਖੋ ਸਟੈਚੂ ਨੂੰ, ਤੇ ਉੱਥੇ ਉਹਨਾਂ ਦੀ ਹਿਸਟਰੀ ਵੀ ਲਿਖੀ ਆ। ਤੁਸੀਂ ਜੇ ਕਿਤੇ ਵਡੋਦਰਾ ਜਾਓ, ਕਿਉਂਕਿ ਉਹ ਵਡੋਦਰਾ ਦੇ ਲਾਗੇ ਹੀ ਉਹ ਬਣਿਆ ਸਟੈਚੂ। ਤੇ ਇਹ ਸ਼ਖਸੀਅਤਾਂ ਇੱਦਾਂ ਦੀਆਂ ਸੀ ਜਿਨ੍ਹਾਂ ਨੇ ਅੱਜ ਦੇ ਭਾਰਤ ਨੂੰ ਕਿਸ ਤਰ੍ਹਾਂ ਇਕੱਠੇ ਕਰਕੇ ਇੱਕ ਪੂਰੇ ਦੇਸ਼ ਨੂੰ ਵੱਡਾ ਬਣਾਉਣ ਦੀ ਪੂਰੀ ਉਹਨਾਂ ਦੀ ਕੋਸ਼ਿਸ਼ ਕਾਮਯਾਬ ਹੋਈ ਸੀ ਤੇ ਅੱਜ ਅਸੀਂ ਹੋਰ ਤਾਕਤਵਰ ਹੋਈਏ, ਤਕੜੇ ਹੋਈਏ। ਸਾਡੀ ਇਹੀ ਉਹਨਾਂ ਦੀ ਜਿਹੜਾ ਦਿਸ਼ਾ ਨਿਰਦੇਸ਼ ਆ ਉੱਤੇ ਚੱਲਦੇ ਹੋਏ ਨਰਿੰਦਰ ਭਾਈ ਮੋਦੀ ਜਿਸ ਤਰ੍ਹਾਂ ਦੁਨੀਆ ਵਿੱਚ ਭਾਰਤ ਦਾ ਝੰਡਾ ਬੁਲੰਦ ਕਰ ਰਹੇ ਆ ਵਿਦੇਸ਼ਾਂ ਵਿੱਚ ਜਾ ਜਾ ਕੇ, ਤੇ ਅੱਜ ਲੱਗਦਾ ਵੀ ਦੇਸ਼ ਨੂੰ ਪੁੱਛਿਆ ਜਾ ਰਿਹਾ, ਹਰ ਕੰਟਰੀ ਭਾਰਤ ਨਾਲ ਰਿਲੇਸ਼ਨ ਚੰਗੇ ਚਾਹੁੰਦਾ, ਮਿਲਣਾ ਚਾਹੁੰਦਾ। ਅੱਜ ਤੁਸੀਂ ਦੇਖ ਲਓ ਵੀ ਚਾਹੇ ਕਿਤੇ ਵੀ ਨਰਿੰਦਰ ਭਾਈ ਮੋਦੀ ਜਾਂਦੇ ਆ ਤੇ ਉਹਨਾਂ ਦੀ ਤਾਕਤ ਜਿਹੜੀ ਉਹ ਪਿੱਛੇ ਦੇਸ਼ ਨਜ਼ਰ ਆਉਂਦਾ।
ਹਾਂਜੀ।
ਇਹੀ ਵੱਲਭ ਭਾਈ ਪਟੇਲ ਜੀ ਨੂੰ ਇੱਕ ਸ਼ਰਧਾਂਜਲੀ ਆ। ਬੱਚੇ ਅੱਜ ਦੌੜ ਲਗਾ ਕੇ ਉਸ ਜਨਮ ਦਿਨ ਦੀ ਖੁਸ਼ੀ ਨੂੰ ਮਨਾ ਰਹੇ ਆ। ਤੇ ਅੱਜ ਅਸੀਂ ਜਲੰਧਰ ਦਿਹਾਤੀ ਮਨਮੀਤ ਵਿੱਕੀ ਜੀ, ਸਾਡੇ ਇੱਥੇ ਮੰਡਲ ਪ੍ਰਧਾਨ ਗਿੱਲ ਸਾਹਿਬ ਤੇ ਸਮੁੱਚੀ ਟੀਮ ਜਿਹੜੀ ਹੋਰ ਵੀ ਸਾਡੇ ਮੰਡਲ ਪ੍ਰਧਾਨ ਆਏ ਆ, ਤੇ ਸਾਰਿਆਂ ਨੇ ਬੱਚਿਆਂ ਦੇ ਨਾਲ ਅੱਜ ਰਨ ਫॉर ਯੂਨਿਟੀ ਦੇ ਵਾਸਤੇ ਦੌੜ ਰਹੇ।
ਪ੍ਰਧਾਨ ਸਾਹਿਬ, ਇਹ ਗੱਲ ਦੱਸੋ, ਜੋ ਬੱਚਿਆਂ ਦਾ ਭਵਿੱਖ ਹੈ ਅੱਜ ਦੇ ਸਮੇਂ ਵਿੱਚ, ਮੇਨ ਗੱਲ ਆਪਾਂ ਬੱਚਿਆਂ ਤੇ ਕਰਦੇ ਹਾਂ, ਇਹਨਾਂ ਦੇ ਭਵਿੱਖ ਵਿੱਚ ਜੋ ਕੁਝ ਪੰਜਾਬ ਦੇ ਵਿੱਚ ਵੀ ਜੋ ਹਲੇ ਥੋੜ੍ਹਾ ਜਿਹਾ ਊਣਤਾ ਰਹਿੰਦੀ ਆ, ਇਹ ਬੱਚਿਆਂ ਦੇ ਭਵਿੱਖ ਬਾਰੇ ਤੁਸੀਂ ਕੋਈ ਕੇਂਦਰ ਸਰਕਾਰ ਜਾਂ ਤੁਹਾਡੀ ਭਾਜਪਾ ਦੀ ਪ੍ਰਧਾਨ ਮੰਡਲੀ ਜੋ ਇਹ ਪੰਜਾਬ ਦੀ ਆ, ਉਹ ਬੱਚਿਆਂ ਦੇ ਅੱਜ ਦੇ ਆਪਾਂ ਇਸ ਗੱਲ ਨੂੰ ਨਿਰਣਾ ਕਰੀਏ ਕਿ ਬੱਚਿਆਂ ਦੇ ਭਵਿੱਖ ਬਾਰੇ ਕਈਆਂ ਬੱਚਿਆਂ ਨੂੰ ਕੋਈ ਸਹੂਲਤਾਂ ਨਹੀਂ ਮਿਲ ਰਹੀਆਂ। ਇਹਨਾਂ ਬੱਚੇ ਆਪਣੇ ਜਾ ਰਹੇ ਪੰਜਾਬ ਤੋਂ ਬਾਹਰ ਜਿਹੜੇ ਮੈਡਲ ਲੈ ਕੇ ਆਉਂਦੇ ਆ, ਇਹਨਾਂ ਨੂੰ ਕੋਈ BC ਆ, ਕੋਈ ਕੁਛ ਆ, ਐਸਸੀਆਂ ਨੂੰ ਜ਼ਿਆਦਾ ਮਿਲਦੀਆਂ ਸੀ, ਵਧੀਆ ਖੁਸ਼ੀ ਦੀ ਗੱਲ ਐਸਸੀਆਂ ਨੂੰ ਮਿਲਣੀਆਂ ਚਾਹੀਦੀਆਂ। ਪਰ ਇਹਦੇ ਸੰਬੰਧ 'ਚ ਕੋਈ ਤੁਸੀਂ ਕੋਈ ਅੱਜ ਸੰਦੇਸ਼ ਦਿਓ, ਪ੍ਰਧਾਨ ਮੰਤਰੀ ਸਾਹਿਬ ਨੂੰ ਦਿਓ ਸੰਦੇਸ਼ ਜਾਂ ਹੋਰ ਵੀ ਦਿਓ ਆਪਣੇ ਜੋ ਤੁਹਾਡੇ ਨੁਮਾਇੰਦੇ ਆ, ਕਿ ਜਿਹੜੇ BC ਆ ਉਹਨਾਂ ਦਾ ਬੜਾ ਰੌਲਾ, BCਆਂ ਨੂੰ ਵੀ ਕੁਝ ਚਾਹੀਦਾ, ਇਸ ਸੰਬੰਧ 'ਚ ਦੱਸੋ ਕੀ ਕਹਿਣਾ ਚਾਹੁੰਦੇ?
ਦੇਖੋ, ਪਹਿਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਨ੍ਹਾਂ ਨੇ ਬੀਸੀਆਂ ਦੇ ਰਿਜ਼ਰਵੇਸ਼ਨ ਨੂੰ ਸੰਵਿਧਾਨਿਕ ਦਰਜਾ ਦਿੱਤਾ ਤੇ ਉਹਨਾਂ ਨੇ ਨਾਲ BC commission ਨੂੰ ਵੀ ਸੰਵਿਧਾਨਿਕ ਦਰਜਾ ਦਿੱਤਾ। ਖੁਦ ਉਹ BC ਆ, ਬੈਕਵਰਡ।
ਹਾਂਜੀ
ਤੇ ਮੈਨੂੰ ਲੱਗਦਾ ਭਾਰਤੀ ਜਨਤਾ ਪਾਰਟੀ ਇੱਕ ਇਹੋ ਜਿਹੀ ਸਰਕਾਰ ਆ ਜਿਹਦੇ ਵਿੱਚ ਜਿੰਨੇ ਮੁੱਖ ਮੰਤਰੀ ਆ ਉਹਦੇ ਵਿੱਚ ਦੇਖਿਆ ਜ਼ਿਆਦਾ ਬੈਕਵਰਡ ਹੀ BC ਬਣਾਏ ਇਹਨਾਂ ਨੇ।
ਹਾਂਜੀ ਹਾਂਜੀ
ਪਰ ਹੱਲੇ ਵੀ ਪੰਜਾਬ ਸਾਡੀ ਸਰਕਾਰ ਨਾ ਹੋਣ ਦੇ ਕਾਰਨ, ਤੁਸੀਂ ਯੂਪੀ ਚਲੇ ਆਓ, ਤੁਸੀਂ ਗੁਆਂਢ ਸਾਡੇ ਸੂਬੇ ਚਲੇ ਆਓ, ਹਰਿਆਣੇ 'ਚ ਸੈਣੀ ਸਾਹਿਬ ਖੁਦ BC ਆ ਸਾਡੇ ਨਾ, ਤੇ ਉਹਨਾਂ ਨੇ ਉੱਥੇ ਬਹੁਤ ਸਾਰੀਆਂ ਸਹੂਲਤਾਂ ਕੇਂਦਰ ਦੀਆਂ, ਚਾਹੇ ਉਹ ਪੜ੍ਹਾਈ ਵਾਸਤੇ ਆ ਹੋਰ, ਇੱਥੇ ਤਾਂ ਐਸੀਆਂ ਦੀ ਬੰਦ ਹੋ ਗਈਆਂ ਪੰਜਾਬ 'ਚ ਜਿਹੜੀਆਂ ਸਕੀਮਾਂ ਮਿਲਦੀਆਂ ਸੀ।
ਹੈਗੇ, ਹਾਂਜੀ ਹਾਂਜੀ ਕਰ ਰਿਹਾ, ਹਾਂਜੀ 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 ਹਾਂਜੀ।
ਅੱਜ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਦਾ ਇੰਨਾ ਮਾੜਾ ਹਾਲ ਆ ਵੀ ਜੋ ਸਾਨੂੰ ਸਹੂਲਤਾਂ ਕੇਂਦਰ ਦੇ ਰਿਹਾ, ਚਾਹੇ ਉਹ ਕਿਸਾਨਾਂ ਲਈ ਆ, ਚਾਹੇ ਬੀਸੀਆਂ ਲਈ, ਚਾਹੇ ਐਸੀਆਂ ਲਈ, ਉਹ ਪੰਜਾਬ ਨੂੰ ਨਹੀਂ ਮਿਲਦੀਆਂ। ਪਰ ਕੋਈ ਨਹੀਂ, ਆਉਣ ਵਾਲਾ ਟਾਈਮ ਭਾਰਤੀ ਜਨਤਾ ਪਾਰਟੀ ਦਾ ਜਦੋਂ ਸਰਕਾਰ ਬਣੂਗੀ ਤੇ ਇਹ ਸਾਰੀਆਂ ਸਹੂਲਤਾਂ ਜਿੰਨੀਆਂ ਵੀ ਕੇਂਦਰ ਵੱਲੋਂ ਪੰਜਾਬ 'ਚ ਲਾਗੂ ਕਰਾਂਗੇ, ਜਿਸ ਤਰ੍ਹਾਂ ਅਸੀਂ ਹਰਿਆਣੇ 'ਚ, ਯੂਪੀ 'ਚ, ਬਾਕੀ ਸੂਬੇ 'ਚ ਲਾਗੂ ਕੀਤੀਆਂ। ਤੁਸੀਂ ਦੇਖੋ ਯੂਪੀ ਕਿਸੇ ਟਾਈਮ ਤੇ ਕਹਿੰਦੇ ਹੁੰਦੇ ਪਿਛੜਿਆ ਏਰੀਆ, ਕੋਈ ਪੁੱਛਦਾ ਨਹੀਂ, ਹਰਿਆਣਾ ਕਹਿੰਦੇ ਹੁੰਦੇ ਬਹੁਤ ਪਿੱਛੇ ਸਾਡੇ ਤੋਂ। ਅੱਜ ਉਹ ਸੂਬੇ ਸਾਡੇ ਤਰੱਕੀ ਕਰ ਗਏ ਕਿਉਂਕਿ ਇੱਥੇ ਦੀਆਂ ਸਰਕਾਰਾਂ ਨੇ ਇਮਾਨਦਾਰੀ ਨਾਲ ਕੰਮ ਕੀਤਾ। ਜੇ ਪੰਜਾਬ ਤੇ ਪਹਿਲਾਂ ਖੁਸ਼ਹਾਲ ਸੀ, ਅੱਜ ਪੰਜਾਬ ਪਿੱਛੇ ਰਹਿ ਗਿਆ ਕਿਉਂਕਿ ਸਾਡੀਆਂ ਸਰਕਾਰਾਂ ਜਿਹੜੀਆਂ ਉਹ ਭ੍ਰਿਸ਼ਟ ਜਦੋਂ ਭ੍ਰਿਸ਼ਟਾਚਾਰ ਤੇ ਨਾ ਨਕੇਲ ਕੱਸੀ ਜਾਊਗੀ। ਮੈਂ ਤੇ ਪਹਿਲਾਂ ਐਸਸੀ ਕਮਿਸ਼ਨ ਦਾ ਚੇਅਰਮੈਨ ਵੀ ਰਿਹਾ, ਮੈਂ ਉਦੋਂ ਵੀ ਕਹਿੰਦਾ ਹੁੰਦਾ ਸੀ ਜਿੱਥੇ ਕਾਨੂੰਨ ਦਾ ਡਰ ਹੋਊਗਾ ਉੱਥੇ ਕ੍ਰਾਈਮ ਘਟੂਗਾ।
ਹਾਂਜੀ ਹਾਂਜੀ।
ਤੇ ਉੱਥੇ ਕਾਨੂੰਨ ਦੇ ਕਾਰਨ ਸਾਰਾ ਕੁਝ ਸਹੀ ਹੋ ਜਾਂਦਾ ਵੀ ਜਦੋਂ ਕਾਨੂੰਨ ਲਾਗੂ ਹੋ ਜਾਂਦਾ। ਦੇਸ਼ ਦਾ ਕਾਨੂੰਨ ਇੱਕੋ ਹੀ ਆ, ਯੂਪੀ 'ਚ ਵੀ ਹੋਈ ਆ, ਹਰਿਆਣੇ 'ਚ ਵੀ ਹੋਈ ਆ, ਪਰ ਯੂਪੀ 'ਚ ਕ੍ਰਾਈਮ ਘੱਟ ਆ, ਪਰ ਪੰਜਾਬ 'ਚ ਉਹੀ ਕਾਨੂੰਨ ਲਾਗੂ ਨਾ ਚੰਗੀ ਤਰ੍ਹਾਂ ਹੋਣ ਦੇ ਕਾਰਨ ਇੱਥੇ ਲੁੱਟ ਖਸੁੱਟ, ਬੁਰਾ ਹਾਲ ਆ, ਕੋਈ ਸਹੂਲਤਾਂ ਨਹੀਂ ਮਿਲਣੀਆਂ ਤੇ ਇੱਥੇ ਕੋਈ ਵੀ ਰੁਜ਼ਗਾਰ ਕਰਨ ਤੋਂ ਵੀ ਡਰਦਾ।
ਪਿਛਲੀਆਂ ਚੋਣਾਂ ਵਿੱਚ ਤੁਹਾਡਾ ਥੋੜ੍ਹਾ ਜਿਹਾ ਵਧਿਆ ਸੀ ਜਿਹੜਾ ਵਧਿਆ ਸੀ, ਵੋਟ ਹੋਈ।
ਆਹ ਸਾਡਾ ਪਰਸੈਂਟ 18.5% ਵੋਟ, 6% ਤੋਂ ਸਿੱਧਾ ਸਾਡੇ 18.5%।
ਕੀ ਤੁਸੀਂ ਦੇਖਦੇ ਹੋ 2027 ਦੀਆਂ ਚੋਣਾਂ ਨੂੰ?
ਹਾਂ, ਬਿਲਕੁਲ ਬਿਲਕੁਲ, ਸਾਨੂੰ ਪੂਰੀ ਪੂਰੀ ਆਸ ਆ ਵੀ ਅਸੀਂ ਸਰਕਾਰ ਬਣਾਵਾਂਗੇ ਤੇ ਭਾਰਤੀ ਜਨਤਾ ਪਾਰਟੀ ਪੂਰੀ ਤਰ੍ਹਾਂ ਲੱਗੀ ਆ ਦਿਨ ਰਾਤ ਇੱਕ ਕਰਨ।
ਕੀ ਦੇਖਦੇ ਇਹਦੇ ਬਾਰੇ? ਹੂੰ
ਤੇ ਆਉਣ ਵਾਲੇ ਹੁਣ ਲੋਕ ਵੀ ਬਦਲ ਰਹੇ, ਪੰਜਾਬ ਦੇ ਲੋਕਾਂ ਨੂੰ ਵੀ ਲੱਗਣ ਲੱਗ ਪਿਆ ਵੀ ਅਸੀਂ ਕਾਂਗਰਸ ਵੀ ਦੇਖ ਲਈ ਆ, ਅਕਾਲੀ ਵੀ ਦੇਖ ਲਿਆ, ਆਮ ਆਦਮੀ ਪਾਰਟੀ ਨੂੰ ਤੇ ਇਹਨਾਂ ਨੇ ਬਹੁਤ ਜ਼ਿਆਦਾ ਬਹੁਮਤ ਦੇ ਕੇ ਦੇਖ ਲਿਆ।
ਹੂੰ।
ਤੇ ਹੁਣ ਉਹ ਲੋਕ ਕਹਿੰਦੇ ਆ ਬਹੁਤ ਸਾਰੇ ਵੀ ਇੱਕ ਵਾਰੀ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦਈਏ।
ਪਟੇਲ ਸਾਹਿਬ ਦੀ ਜੋ ਨੀਤੀ ਆ ਉਹਦੇ ਸੰਬੰਧ 'ਚ ਕੁਝ ਬੱਚਿਆਂ ਨੂੰ ਜਾਂ ਹੋਰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਇਹੀ ਆ ਵੀ ਸਾਡਾ ਦੇਸ਼ ਜਿਹੜਾ ਇਹ ਚਾਹੇ ਸਾਡੀਆਂ ਭਾਸ਼ਾਵਾਂ ਅਲੱਗ ਆ, ਵੇਸ਼ਭੂਸ਼ਾ ਅਲੱਗ ਆ, ਪਰ ਅਸੀਂ ਇੱਕ ਆ। ਅਸੀਂ ਸਾਰਿਆਂ ਨੇ ਇਸ ਦੇਸ਼ ਨੂੰ ਦੁਨੀਆ ਦਾ ਸਭ ਤੋਂ ਵਧੀਆ ਦੇਸ਼ ਬਣਾਉਣਾ ਤੇ ਇੱਥੇ ਨਸ਼ਾ ਮੁਕਤ ਹੋਵੇ, ਭ੍ਰਿਸ਼ਟਾਚਾਰ ਮੁਕਤ ਹੋਵੇ, ਜਿਹੋ ਜਿਹਾ ਪਟੇਲ ਸਾਹਿਬ ਦੇਸ਼ ਚਾਹੁੰਦੇ ਸੀ ਆਪਾਂ ਉੱਦਾਂ ਦਾ ਦੇਸ਼ ਬਣਾਈਏ ਤੇ ਰਲੀਏ ਤੇ ਇੱਥੇ ਭਾਰਤੀ ਜਨਤਾ ਪਾਰਟੀ ਸਰਕਾਰ ਵੀ ਬਣਾਈਏ ਤੇ ਆਉਣ ਵਾਲੇ ਸਮੇਂ 'ਚ ਨੌਜਵਾਨਾਂ ਨੂੰ ਉਹਨਾਂ ਦੇ ਹੱਕ ਵੀ ਦਵਾਈਏ। ਧੰਨਵਾਦ।
ਧੰਨਵਾਦ ਜੀ, ਧੰਨਵਾਦ। ਹਾਂਜੀ ਵਿੱਕੀ ਸਾਹਿਬ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅੱਜ ਦਾ ਜਿਹੜਾ ਪਟੇਲ ਜੀ ਦਾ ਜਨਮ ਦਿਨ 150ਵਾਂ, ਉਹਦਾ ਸਾਰੇ ਦੇਸ਼ ਨੂੰ ਬਹੁਤ-ਬਹੁਤ ਵਧਾਈ। ਚਲੋ ਇਸ ਦੁਨੀਆ ਤੇ ਨਹੀਂ ਰਹੇ, ਪਰ ਉਹਨਾਂ ਨੇ ਇਦਾਂ ਦੇ ਨਕਸ਼ੇ ਕਦਮ ਤੇ ਸਾਨੂੰ ਛੱਡ ਕੇ ਗਏ ਨੇ ਕਿ ਅੱਜ ਦੇਸ਼ ਪੂਰੇ ਵਿਸ਼ਵ ਵਿੱਚ ਜਾਣਿਆ ਜਾਂਦਾ ਭਾਰਤ ਕਿਸ ਜਗ੍ਹਾ ਤੇ ਖੜਾ। ਤੇ ਇਹ ਵੀ ਇੱਕ ਜਿਹੜਾ ਅੱਜ ਦਾ ਬੱਚਿਆਂ ਦਾ ਦੌੜ ਦਾ ਇੱਕ ਸਮਾਗਮ ਹੈ ਛੋਟਾ ਜਿਹਾ, ਅਸੀਂ ਪਹਿਲਾਂ ਵੀ ਕਰਕੇ ਹਟੇ, ਤੇ ਅਸੀਂ ਇਹ ਕਹਿੰਦੇ ਹਾਂ ਕਿ ਇਹ ਵੀ ਇੱਕ ਦਿਸ਼ਾ ਨਿਰਦੇਸ਼ ਹੈ ਕਿ ਬੱਚੇ ਜਿਹੜੇ ਆਉਣ ਵਾਲੇ ਸਮੇਂ ਜਿਹੜੇ ਨਸ਼ੇ 'ਚ ਪੰਜਾਬ ਨੂੰ ਡੋਬਤਾ ਸੀ ਪਿਛਲੀਆਂ ਸਰਕਾਰਾਂ ਨੇ, ਤੇ ਨਸ਼ੇ ਤੋਂ ਰਹਿਤ ਹੋਣ ਤੇ ਖੇਡਾਂ ਵੱਲ ਧਿਆਨ ਦੇਣ ਤੇ ਇਹ ਦੇਸ਼ ਲਈ ਆਪਣਾ ਨਾਮ ਉੱਚਾ ਕਰਨ।
ਧੰਨਵਾਦ ਜੀ।
ਬਹੁਤ ਬਹੁਤ।
Punjabi Web TV News, ਮੈਂ ਬਾਬਾ ਸਰਜੀਤ ਸਿੰਘ ਭੋਗ।